ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ।
ਜਵਾਹਰ ਨਵੋਦਿਆ ਵਿਦਿਆਲਿਆ ਦਾ ਜਿਹੜਾ ਪੇਪਰ ਹੋਇਆ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ, ਉਸ ਦੇ ਸਵਾਲਾਂ ਨੂੰ ਹੱਲ ਕਰਕੇ ਉਹਨਾਂ ਦੇ ਉੱਤਰਾਂ ਨੂੰ ਸਮਝਣ ਦਾ ਯਤਨ ਕਰਾਂਗੇ। ਪਿਆਰੇ ਵਿਦਿਆਰਥੀਓ, ਮੈਂ ਈ ਪੇਪਰ ਨੂੰ ਹੱਲ ਕਰਵਾ ਰਿਹਾ ਤੇ ਇਹ ਜਿਹੜੇ ਸਾਰੇ ਪੇਪਰ ਜਿਹੜੇ ਕੋਡ ਨੇ, ਇਹਨਾਂ ਦੇ ਵਿੱਚ ਜਿਹੜੇ ਸਵਾਲ ਨੇ ਇਹ ਸਾਰੇ ਇੱਕੋ ਹੀ ਹੁੰਦੇ ਨੇ, ਪਰ ਇਹਨਾਂ ਦੇ ਵਿੱਚ ਜਿਹੜਾ ਸੀਰੀਅਲ ਨੰਬਰ ਹੈ ਉਹਨਾਂ ਦਾ ਕਿਤੇ ਨਾ ਕਿਤੇ ਫਰਕ ਪੈ ਜਾਂਦਾ। ਉਸ ਤਰ੍ਹਾਂ ਤੁਸੀਂ ਲੱਭ ਕੇ ਵੀ ਇਹਨਾਂ ਨੂੰ ਹੱਲ ਕਰ ਲਿਓ। ਸਾਰੇ ਅੰਕ ਚਾਰ, ਦੋ, ਜ਼ੀਰੋ ਅਤੇ ਸੱਤ ਦੇ ਪ੍ਰਯੋਗ ਨਾਲ ਬਣਨ ਵਾਲੀ ਚਾਰ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਅਤੇ ਸਭ ਤੋਂ ਛੋਟੀ ਸੰਖਿਆ ਦੇ ਵਿੱਚ ਅੰਤਰ ਹੈ। ਸਾਨੂੰ ਦਿੱਤਾ ਹੈ ਚਾਰ, ਦੋ, ਜ਼ੀਰੋ ਤੇ ਸੱਤ। ਸਭ ਤੋਂ ਪਹਿਲਾਂ ਅਸੀਂ ਇਹਦੀ ਵੱਡੀ ਸੰਖਿਆ ਬਣਾ ਲੈਂਦੇ ਹਾਂ। ਵੱਡੀ ਸੰਖਿਆ ਬਣੇਗੀ, ਵੱਡਾ ਅੰਕ ਪਹਿਲਾਂ ਚਾਰ, ਦੋ, ਜ਼ੀਰੋ। ਫਿਰ ਆਪਾਂ ਇਹਦੀ ਛੋਟੀ ਸੰਖਿਆ ਬਣਾ ਲੈਂਦੇ ਹਾਂ। ਛੋਟੀ ਦੇ ਵਿੱਚ ਪਿਆਰੇ ਬੱਚਿਓ ਜ਼ੀਰੋ ਪਹਿਲੇ ਨੰਬਰ ਤੇ ਨਹੀਂ ਆਉਂਦਾ, ਪਹਿਲੇ ਨੰਬਰ ਤੇ ਆਏਗਾ ਦੋ, ਜ਼ੀਰੋ ਦੂਜੇ ਨੰਬਰ ਤੇ ਆਵੇਗਾ, ਚਾਰ, ਸੱਤ। ਤੇ ਆਪਾਂ ਇਹਨਾਂ ਦਾ ਪਤਾ ਕਰਨਾ ਹੈ ਅੰਤਰ। ਅੰਤਰ ਆਪਾਂ ਦੇਖ ਲੈਂਦੇ ਹਾਂ ਪਿਆਰੇ ਬੱਚਿਓ। ਇੱਥੇ ਬਣ ਗਿਆ ਦਸ, ਦਸ ਦੇ ਵਿੱਚੋਂ ਸੱਤ ਘਟਾਏ ਤਿੰਨ, ਇੱਥੇ ਰਹਿ ਗਿਆ ਸੀ ਇੱਕ, ਗਿਆਰਾਂ ਬਣ ਗਿਆ, ਗਿਆਰਾਂ ਚੋਂ ਚਾਰ ਘਟਾਏ ਸੱਤ, ਇੱਥੇ ਰਹਿ ਗਿਆ ਸੀ ਤਿੰਨ, ਤਿੰਨ ਚੋਂ ਜ਼ੀਰੋ ਘਟਾਈ ਤਿੰਨ, ਸੱਤ ਦੇ ਵਿੱਚੋਂ ਦੋ ਘਟਾਏ ਪੰਜ, ਪੰਜ ਹਜ਼ਾਰ ਤਿੰਨ ਸੌ ਤਿਹੱਤਰ ਸਾਡਾ ਜਿਹੜਾ ਸੀ ਉੱਤਰ ਹੈ ਉਹ ਬਿਲਕੁਲ ਸਹੀ ਉੱਤਰ। ਦੂਜਾ ਸਵਾਲ ਹੈ, ਭਾਗ ਦੇ ਇੱਕ ਪ੍ਰਸ਼ਨ ਵਿੱਚ ਜੇਕਰ ਭਾਜਕ ਇਕਵੰਜਾ, ਭਾਗਫਲ ਸੋਲਾਂ ਅਤੇ ਸ਼ੇਸ਼ਫਲ ਸਤਾਈ ਹੈ ਤਾਂ ਲਾਭ ਅੰਸ਼ ਹੈ। ਪਿਆਰੇ ਬੱਚਿਓ, ਇਹ ਭਾਗ ਦੀ ਜਿਸ ਤਰ੍ਹਾਂ ਆਪਾਂ ਪੜਤਾਲ ਕਰਦੇ ਹਾਂ ਵੀ ਆਪਣਾ ਜਿਹੜਾ ਭਾਜਕ ਹੈ ਉਹ ਇਕਵੰਜਾ ਹੈ ਤੇ ਜਿਹੜਾ ਭਾਗਫਲ ਹੈ ਉਹ ਸੋਲਾਂ ਹੈ ਤੇ ਜਿਹੜਾ ਬਾਕੀ ਬਚਿਆ ਹੈ ਸ਼ੇਸ਼ਫਲ ਹੈ ਉਹ ਸਤਾਈ ਹੈ। ਤਾਂ ਪਿਆਰੇ ਬੱਚਿਓ, ਆਪਾਂ ਇਹਨਾਂ ਦੋਵਾਂ ਦੀ ਗੁਣਾ ਕਰਦੇ ਹਾਂ, ਇਕਵੰਜਾ ਤੇ ਸੋਲਾਂ ਦੀ ਗੁਣਾ ਕਰਦੇ ਹਾਂ। ਸੋਲਾਂ ਏਕਮ ਸੋਲਾਂ, ਹਾਸਲ ਇੱਕ, ਸੋਲਾਂ ਪੰਜ ਅੱਸੀ ਤੇ ਇੱਕ ਇਕਿਆਸੀ ਤੇ ਸਤਾਈ ਇਹਦੇ ਵਿੱਚ ਆਪਾਂ ਜੋੜ ਦਿੰਦੇ ਹਾਂ। ਪਿਆਰੇ ਬੱਚਿਓ, ਜਿਹੜਾ ਬਾਕੀ ਹੈ ਉਸ ਦਾ ਅਸੀਂ ਜੋੜ ਕਰਨਾ ਹੈ, ਇਕਵੰਜਾ ਤੇ ਸੋਲਾਂ ਦੀ ਗੁਣਾ ਕਰਨੀ ਹੈ, ਛੇ ਤੇ ਸੱਤ ਤੇਰਾਂ, ਚਾਰ, ਅੱਠ ਸੌ ਤਰਤਾਲੀ ਜਿਹੜਾ ਸਾਡਾ ਉੱਤਰ ਆਏਗਾ, ਇਹ ਉੱਤਰ ਹੈ ਜਿਹੜਾ ਸਾਡਾ ਉਹ ਸਹੀ ਉੱਤਰ ਹੈ। ਸਵਾਲ ਹੈ ਸਾਡਾ ਨੱਬੇ ਦੇ ਅਭਾਜਿਆ ਗੁਣਨਖੰਡ ਹੈ। ਨੱਬੇ ਦੇ ਆਪਾਂ ਅਭਾਜ ਗੁਣਨਖੰਡ ਬਣਾਈਏ ਪਿਆਰੇ ਬੱਚਿਓ, ਇਹ ਪਹਿਲਾਂ ਜਾਏਗਾ ਦੋ ਤੇ, ਇਹ ਆ ਜਾਏਗਾ ਪੰਤਾਲੀ ਦੂਣੀ ਨੱਬੇ, ਫਿਰ ਤਿੰਨ ਤੇ ਪੰਦਰਾਂ ਤੀਏ ਪੰਤਾਲੀ, ਫਿਰ ਤਿੰਨ ਤੇ ਪੰਜ, ਪੰਜ ਏਕਮ ਪੰਜ। ਤਾਂ ਸਾਡੇ ਗੁਣਨਖੰਡ ਕਿਹੜੇ ਬਣ ਗਏ? ਦੋ ਗੁਣਾ ਤਿੰਨ ਗੁਣਾ ਤਿੰਨ ਗੁਣਾ ਪੰਜ। ਸਾਡੇ ਉੱਤਰਾਂ ਦੇ ਵਿੱਚ ਤਿੰਨ ਗੁਣਾ ਤਿੰਨ ਨੂੰ ਪਿਆਰੇ ਬੱਚਿਓ ਜਦੋਂ ਗੁਣਾ ਕਰਦੇ ਹਾਂ, ਹਰੇਕ ਦੀ ਪਾਵਰ ਇੱਕ ਹੁੰਦੀ ਹੈ। ਜਦੋਂ ਇਹਨਾਂ ਦੀ ਗੁਣਾ ਹੁੰਦੀ ਹੈ ਤਾਂ ਇਹ ਇੱਕ ਦੀ ਜਿਹੜੀ ਪਾਵਰ ਹੈ ਇਹ ਜੁੜ ਜਾਂਦੀ ਹੈ ਪਾਵਰ ਆਪਸ ਦੇ ਵਿੱਚ। ਇਹ ਬਣ ਜਾਏਗਾ ਤਿੰਨ ਗੁਣਾ ਦੋ ਗੁਣਾ ਪੰਜ। ਤਾਂ ਸਾਡਾ ਉੱਤਰ ਸਹੀ ਵਾਲਾ ਇਹ ਆਏਗਾ, ਸੀ ਉੱਤਰ ਹੈ ਸਾਡਾ ਦੋ ਗੁਣਾ ਤਿੰਨ ਦੀ ਸ਼ਕਤੀ ਦੋ ਗੁਣਾ ਪੰਜ। ਅਗਲਾ ਸਵਾਲ ਹੈ ਪਿਆਰੇ ਬੱਚਿਓ, ਹੇਠ ਲਿਖਿਆਂ ਵਿੱਚੋਂ ਉਹ ਕਿਹੜੀ ਸੰਖਿਆ ਹੈ ਜੋ ਹਮੇਸ਼ਾ ਹਰੇਕ ਅਭਾਜਿਆ ਸੰਖਿਆ ਦਾ ਇੱਕ ਗੁਣਨਖੰਡ ਹੈ? ਪਿਆਰੇ ਬੱਚਿਓ, ਆਪਾਂ ਗੁਣਨਖੰਡਾਂ ਵਾਲੇ ਸਵਾਲ ਤੁਹਾਡੇ ਜਿਹੜਾ ਤੀਜਾ ਪਾਠ ਹੈ ਪੰਜਵੀਂ ਦਾ, ਉਹਦੇ ਵਿੱਚੋਂ ਕੀਤੇ ਸੀਗੇ ਗੁਣਨਖੰਡ। ਤਾਂ ਗੁਣਨਖੰਡ ਪਿਆਰੇ ਬੱਚਿਓ ਉਹ ਟੁਕੜੇ ਹੁੰਦੇ ਹਨ, ਉਸ ਜਿਹੜੇ ਟੁਕੜੇ ਬਣਦੇ ਹਨ ਉਹ ਸਾਰੇ ਪਹਾੜੇ ਦੇ ਵਿੱਚ ਜਿਹੜੀ ਸੰਖਿਆ ਹੈ ਜਿਹਦੇ ਆਪਾਂ ਬਣਾਉਂਦੇ ਹਾਂ ਸੰਖਿਆ ਉਹ ਆਉਂਦੀ ਹੈ। ਗੁਣਨਖੰਡ ਪਿਆਰੇ ਬੱਚਿਓ ਆਪਾਂ ਨੇ ਪੜ੍ਹਿਆ ਵੀ ਸੀਗਾ ਵੀ ਜਿਹੜਾ ਇੱਕ ਹੈ ਉਹ ਹਰੇਕ ਸੰਖਿਆ ਦਾ ਗੁਣਨਖੰਡ ਹੈ। ਹਰੇਕ ਸੰਖਿਆ ਆਪਦੇ ਆਪ ਦੀ ਗੁਣਨਖੰਡ ਹੈ ਤੇ ਜਿਹੜੀ ਇੱਕ ਹੈ ਉਹ ਹਰੇਕ ਸੰਖਿਆ ਦਾ ਗੁਣਨਖੰਡ ਹੈ। ਤਾਂ ਜਿਹੜਾ ਸਾਡਾ ਉੱਤਰ ਹੈ ਇਹ ਇੱਕ, ਇਹ ਬਿਲਕੁਲ ਸਹੀ ਉੱਤਰ ਹੈ। ਅਗਲਾ ਸਵਾਲ ਹੈ ਨੌ ਹਜ਼ਾਰ ਚਾਰ ਸੌ ਬੱਤੀ ਭਾਗ ਇੱਕ ਦਸ਼ਮਲਵ ਦੋ ਪੰਜ, ਇਹ ਸਾਨੂੰ ਦਿੱਤਾ ਹੈ ਸੱਤ ਸੱਤ ਹਜ਼ਾਰ ਪੰਜ ਸੌ ਪੰਤਾਲੀ ਦਸ਼ਮਲਵ ਛੇ ਦੇ ਬਰਾਬਰ। ਤਾਂ ਪਿਆਰੇ ਬੱਚਿਓ ਸਾਨੂੰ ਪੁੱਛਿਆ ਹੈ ਤਾਂ ਨੌ ਦਸ਼ਮਲਵ ਚਾਰ ਤਿੰਨ ਦੋ ਭਾਗ ਬਾਰਾਂ ਦਸ਼ਮਲਵ ਪੰਜ ਕਿਸ ਦੇ ਬਰਾਬਰ ਹੈ? ਪਿਆਰੇ ਬੱਚਿਓ ਇੱਥੇ ਦੋ ਛੱਡ ਕੇ ਜਿਹੜਾ ਦਸ਼ਮਲਵ ਸੀਗਾ ਤੇ ਇੱਥੇ ਜਿਹੜਾ ਦਸ਼ਮਲਵ ਹੈ ਉਹ ਹੋ ਗਿਆ ਸਾਡਾ ਇੱਕ ਇਹ ਹੋ ਗਿਆ ਤੇ ਤਿੰਨ ਅੱਖਰ ਸਾਡੇ ਹੋ ਗਏ ਏ, ਠੀਕ ਹੈ। ਤਾਂ ਜੇਕਰ ਅਸੀਂ ਇਹਦਾ ਉੱਤਰ ਤਾਂ ਇਹੀ ਆਣਾ ਹੈ, ਸਾਨੂੰ ਦਿੱਤਾ ਹੈ ਉੱਪਰ, ਠੀਕ ਹੈ। ਤੇ ਹੁਣ ਜਿਹੜੀ ਵਾਰੀ ਹੈ ਉਹ ਹੈਗੀ ਹੈ ਦਸ਼ਮਲਵ ਦੀ, ਵੀ ਆਪਾਂ ਦਸ਼ਮਲਵ ਕਿੱਥੇ ਲਗਾਈਏ। ਤਾਂ ਪਿਆਰੇ ਬੱਚੋ ਜੇ ਆਪਾਂ ਇਹਨਾਂ ਅੱਖਰਾਂ ਨੂੰ ਧਿਆਨ ਨਾਲ ਦੇਖੀਏ ਦਸ਼ਮਲਵ ਤੋਂ ਪਹਿਲਾਂ, ਤਾਂ ਨੌ ਦੀ ਭਾਗ ਹੈ ਜਿਹੜੀ ਉਹ ਬਾਰਾਂ ਦੇ ਨਾਲ ਹੈ। ਨੌ ਦੀ ਜਿਹੜੀ ਭਾਗ ਹੈ ਉਹ ਬਾਰਾਂ ਦੇ ਨਾਲ ਹੈ। ਤਾਂ ਸਭ ਤੋਂ ਪਹਿਲਾਂ ਜਦੋਂ ਅਸੀਂ ਨੌ ਨੂੰ ਬਾਰਾਂ ਦੇ ਨਾਲ ਭਾਗ ਕਰਾਂਗੇ ਤਾਂ ਆਪਾਂ ਸਭ ਤੋਂ ਪਹਿਲਾਂ ਜ਼ੀਰੋ ਦੇ ਨਾਲ ਭਾਗ ਕਰਾਂਗੇ, ਘਟਾ ਕੇ ਆ ਗਿਆ ਨੌ, ਫਿਰ ਇੱਥੇ ਅਸੀਂ ਦਸ਼ਮਲਵ ਲਗਾਵਾਂਗੇ ਨੱਬੇ, ਠੀਕ ਹੈ। ਮਤਲਬ ਕੀ ਹੋ ਗਿਆ, ਤੁਹਾਨੂੰ ਜਿਹੜੀ ਮੈਂ ਸਮਝਾਉਣਾ ਚਾਹੁੰਦਾ ਵੀ ਸਾਡਾ ਜਿਹੜਾ ਦਸ਼ਮਲਵ ਹੈ ਉਹ ਸਭ ਤੋਂ ਮੂਹਰੇ ਆਵੇਗਾ। ਜ਼ੀਰੋ ਦਸ਼ਮਲਵ ਸੱਤ ਪੰਜ ਚਾਰ ਪੰਜ ਛੇ ਸਾਡਾ ਜਿਹੜਾ ਉੱਤਰ ਆਏਗਾ, ਜਿਹੜਾ ਬੀ ਉੱਤਰ ਹੈ ਸਾਡਾ ਉਹ ਬਿਲਕੁਲ ਸਹੀ ਉੱਤਰ ਹੈ। ਅਗਲਾ ਸਵਾਲ ਹੈ ਇੱਕ ਦਸ਼ਮਲਵ ਇੱਕ, ਇੱਕ ਦਸ਼ਮਲਵ ਜ਼ੀਰੋ ਇੱਕ, ਇੱਕ ਦਸ਼ਮਲਵ ਜ਼ੀਰੋ ਜ਼ੀਰੋ ਇੱਕ, ਜ਼ੀਰੋ ਦਸ਼ਮਲਵ ਜ਼ੀਰੋ ਇੱਕ, ਗਿਆਰਾਂ ਦਸ਼ਮਲਵ ਜ਼ੀਰੋ ਇੱਕ ਅਤੇ ਇੱਕ ਸੌ ਗਿਆਰਾਂ ਦਸ਼ਮਲਵ ਇੱਕ ਜ਼ੀਰੋ ਜ਼ੀਰੋ ਇੱਕ। ਇਹਦਾ ਆਪਾਂ ਨੇ ਯੋਗਫਲ ਪਤਾ ਕਰਨਾ। ਯੋਗਫਲ ਤੋਂ ਭਾਵ ਹੈ ਪਿਆਰੇ ਬੱਚਿਓ ਜੋੜ ਇੱਕ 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 ਦੋ ਤਿੰਨ ਦੋ ਇੱਕ ਦੋ ਤਿੰਨ ਚਾਰ ਪੰਜ ਦੋ ਇੱਕ, ਇੱਕ ਸੌ ਪੱਚੀ ਦਸ਼ਮਲਵ ਦੋ ਤਿੰਨ ਇੱਕ ਇੱਕ ਸਾਡਾ ਜਿਹੜਾ ਇਹ ਉੱਤਰ ਆਏਗਾ। ਜਿਹੜਾ ਸੀ ਉੱਤਰ ਹੈ ਸਾਡਾ ਇਹ ਬਿਲਕੁਲ ਸਹੀ ਉੱਤਰ ਹੈ।
ਸਾਡਾ ਅਗਲਾ ਸਵਾਲ ਹੈ ਤਿੰਨ ਜੋੜ ਤਿੰਨ ਬਟਾ ਸੌ ਜੋੜ ਤਿੰਨ ਬਟਾ ਇੱਕ ਹਜ਼ਾਰ ਜੋੜ ਤਿੰਨ ਬਟਾ ਦਸ ਲੱਖ। ਤਾਂ ਪਿਆਰੇ ਬੱਚਿਓ, ਆਪਾਂ ਇਹਨਾਂ ਦੇ ਜਿਹੜਾ ਹੈਗਾ ਜੋੜ ਕਰਨਾ ਹੈ। ਤਾਂ ਜੋੜ ਕਰਨਾ ਤਾਂ ਆਪਾਂ ਬੇਸ਼ੱਕ ਇਹਨਾਂ ਦੇ ਅੱਗੇ ਦਸ਼ਮਲਵ ਲਗਾ ਲੈਂਦੇ ਹਾਂ, ਠੀਕ ਹੈ। ਤਾਂ ਇੱਥੇ ਜਿਹੜਾ ਤਿੰਨ ਜੋੜ, ਇਹਦਾ ਆਪਾਂ ਦਸ਼ਮਲਵ ਲਗਾ ਲੈਂਦੇ ਹਾਂ, ਤਿੰਨ ਇੱਕ ਅੱਖਰ ਜ਼ੀਰੋ ਤੇ ਇੱਕ ਇਹਦਾ ਅੱਗੇ ਦਸ਼ਮਲਵ ਜੋੜ, ਇੱਥੇ ਤਿੰਨ ਦੋ ਜ਼ੀਰੋਆਂ ਸੀ, ਇੱਕ ਇਹਦਾ ਦਸ਼ਮਲਵ ਜੋੜ, ਤਿੰਨ ਇੱਕ ਇੱਕ ਦੋ ਤਿੰਨ ਚਾਰ ਪੰਜ ਜ਼ੀਰੋਆਂ, ਇੱਕ ਇਹਦਾ ਦਸ਼ਮਲਵ। ਹੁਣ ਆਪਾਂ ਇਹਨਾਂ ਦਾ ਜੋੜ ਲਗਾ ਲੈਂਦੇ ਹਾਂ, ਤਿੰਨ ਜ਼ੀਰੋ ਦਸ਼ਮਲਵ ਜ਼ੀਰੋ ਤਿੰਨ ਜ਼ੀਰੋ ਦਸ਼ਮਲਵ ਜ਼ੀਰੋ ਜ਼ੀਰੋ ਤਿੰਨ ਜ਼ੀਰੋ ਦਸ਼ਮਲਵ ਇੱਕ ਦੋ ਤਿੰਨ ਚਾਰ ਪੰਜ ਤਿੰਨ। ਆਪਾਂ ਇਹਨਾਂ ਦਾ ਜੋੜ ਲਗਾ ਲੈਂਦੇ ਹਾਂ, ਤਿੰਨ ਜ਼ੀਰੋ ਜ਼ੀਰੋ ਤਿੰਨ ਤਿੰਨ ਜ਼ੀਰੋ ਦਸ਼ਮਲਵ ਤਿੰਨ ਤਿੰਨ ਦਸ਼ਮਲਵ ਜ਼ੀਰੋ ਤਿੰਨ ਤਿੰਨ ਜ਼ੀਰੋ ਜ਼ੀਰੋ ਤਿੰਨ। ਜਿਹੜਾ ਸਾਡਾ ਬੀ ਉੱਤਰ ਹੈ, ਉਹ ਬਿਲਕੁਲ ਸਹੀ ਉੱਤਰ ਹੈ। ਅਗਲਾ ਸਵਾਲ ਹੈ ਵੀਹ ਦਸ਼ਮਲਵ ਜ਼ੀਰੋ ਨੌ ਦੋ ਪੰਜ ਦਾ ਸਧਾਰਨ ਭਿੰਨ ਰੂਪ ਹੈ। ਤਾਂ ਪਿਆਰੇ ਬੱਚਿਓ, ਬੜਾ ਸੌਖਾ ਹੈ, ਇਸ ਨੂੰ ਆਪਾਂ ਦਸ਼ਮਲਵ ਉਠਾ ਲੈਂਦੇ ਹਾਂ, ਇੱਕ ਜਿੰਨੇ ਪਿੱਛੇ ਅੰਕ ਨੇ ਉਨੀਆਂ ਜ਼ੀਰੋ ਆ ਚਾਰ। ਤਾਂ ਪਿਆਰੇ ਬੱਚਿਓ, ਆਪਾਂ ਇਹਨਾਂ ਨੂੰ ਪੱਚੀ ਦੇ ਭਾਗ ਕਰ ਲੈਂਦੇ ਹਾਂ, ਪੱਚੀ ਚੌਕੇ ਸੌ, ਤਾਂ ਨੀਚੇ ਦਾ ਆਏਗਾ ਚਾਰ ਸੌ, ਠੀਕ ਹੈ। ਤਾਂ ਚਾਰ ਸੌ ਵਾਲੇ ਸਾਡੇ ਦੋ ਉੱਤਰ ਹਨ, ਅਸੀਂ ਦੇਖਣਾ ਹੈ ਸਹੀ ਉੱਤਰ ਕਿਹੜਾ ਆਏਗਾ। ਤਾਂ ਆਪਾਂ ਇਹਨੂੰ ਵੀ ਪੱਚੀ ਤੇ ਕੱਟ ਲੈਂਦੇ ਹਾਂ, ਪੱਚੀ ਅੱਠ ਦੋ ਸੌ, ਠੀਕ ਹੈ, ਉੱਪਰੋਂ ਉਤਾਰਾਂਗੇ ਨੌ, ਪੱਚੀ ਜ਼ੀਰੋ ਜ਼ੀਰੋ, ਫਿਰ ਹੋ ਜਾਏਗਾ ਬਾਨਵੇਂ, ਪੱਚੀ ਤੀਏ ਪਝੱਤਰ, ਇਹ ਬਚ ਜਾਏਗਾ ਇੱਕ ਸੌ ਪਝੱਤਰ ਤੇ ਪੱਚੀ ਸੱਤ ਇੱਕ ਸੌ ਪਝੱਤਰ। ਤਾਂ ਸਾਡਾ ਉੱਤਰ ਕੀ ਆਏਗਾ? ਅੱਠ ਹਜ਼ਾਰ ਸੈਂਤੀ ਬਟਾ ਚਾਰ ਸੌ। ਪਿਆਰੇ ਬੱਚੋ, ਜੇ ਤੁਹਾਨੂੰ ਇਹ ਕੱਟਣਾ ਨਹੀਂ ਆਉਂਦਾ ਤਾਂ ਤੁਸੀਂ ਇਸ ਨੂੰ ਭਾਗ ਕਰਕੇ ਵੀ ਵੇਖ ਸਕਦੇ ਹੋ। ਦੋ ਸੌ ਨੌ ਸੌ ਪੱਚੀ, ਇਸ ਨੂੰ ਤੁਸੀਂ ਪੱਚੀ ਨਾਲ ਭਾਗ ਕਰਕੇ ਦੇਖ ਸਕਦੇ ਹੋ, ਪੱਚੀ ਅੱਠ ਦੋ ਸੌ, ਫਿਰ ਆਪਾਂ ਉੱਪਰੋਂ ਉਤਾਰਾਂਗੇ ਦੋ ਸੌ ਚੋਂ ਦੋ ਸੌ ਘਟਾਈ ਜ਼ੀਰੋ, ਉੱਪਰੋਂ ਉਤਾਰਾਂਗੇ ਨੌ। ਜਿਹੜਾ ਆਪਾਂ ਉੱਪਰੋਂ ਅੱਖਰ ਉਤਾਰ ਲੈਂਦੇ ਹਾਂ, ਉਹਨੂੰ ਭਾਗ ਕਰਨਾ ਜ਼ਰੂਰੀ ਹੁੰਦਾ ਹੈ। ਜ਼ੀਰੋ ਨੌ, ਆਪਾਂ ਉੱਪਰੋਂ ਉਤਾਰਿਆ ਦੋ, ਪੱਚੀ ਤੀਏ ਪਝੱਤਰ, ਇਹਦੇ ਚੋਂ ਆਪਾਂ ਘਟਾਵਾਂਗੇ, ਬਾਰਾਂ ਚੋਂ ਪੰਜ ਕੱਢੇ ਸੱਤ, ਇੱਥੇ ਰਹਿ ਗਿਆ ਅੱਠ ਤੇ ਸੱਤ ਘਟਾਈ ਇੱਕ, ਉੱਪਰੋਂ ਆਪਾਂ ਉਤਾਰ ਲਿਆ ਪੰਜ, ਪੱਚੀ ਸੱਤ ਇੱਕ ਸੌ ਪਝੱਤਰ। ਤਾਂ ਉੱਤਰ ਕਿੰਨਾ ਆਇਆ? ਅੱਠ ਹਜ਼ਾਰ ਸੈਂਤੀ ਬਟਾ ਚਾਰ ਸੌ। ਅਗਲਾ ਸਵਾਲ ਹੈ ਤਿੰਨ ਸੌ ਐਮ ਐਲ ਦੀਆਂ ਪਾਣੀ ਦੀਆਂ ਸਤਾਰਾਂ ਬੋਤਲਾਂ, ਤਿੰਨ ਸੌ ਐਮ ਐਲ ਦੀਆਂ ਸਤਾਰਾਂ ਬੋਤਲਾਂ। ਤਾਂ ਪਿਆਰੇ ਬੱਚਿਓ, ਤਿੰਨ ਸੌ ਐਮ ਐਲ ਦੀਆਂ ਸਤਾਰਾਂ ਬੋਤਲਾਂ ਦੇ ਵਿੱਚ ਕਿੰਨਾ ਪਾਣੀ ਹੋਏਗਾ? ਆਪਾਂ ਇਹਦੀ ਸਤਾਰਾਂ ਤੇ ਤਿੰਨ ਦੀ ਗੁਣਾ ਕਰ ਦਿੰਦੇ ਹਾਂ। ਸਤਾਰਾਂ ਤੀਏ ਇਕਵੰਜਾ, ਪਿੱਛੇ ਦੋ ਜ਼ੀਰੋਆਂ ਨੇ, ਠੀਕ ਹੈ, ਇਕਵੰਜਾ ਸੌ ਐਮ ਐਲ, ਪੰਜ ਹਜ਼ਾਰ ਇੱਕ ਸੌ ਐਮ ਐਲ ਹੋ ਗਿਆ। ਆਪਾਂ ਇਹਦੇ ਜੇ ਲੀਟਰ ਬਣਾਈਏ, ਪੰਜ ਲੀਟਰ ਇੱਕ ਸੌ ਐਮ ਐਲ ਹੋ ਜਾਏਗਾ। ਤੇ ਇਸੇ ਤਰ੍ਹਾਂ ਦੂਜਾ ਸਾਨੂੰ ਦਿੱਤਾ ਹੈ, ਤੀਹ ਬੋਤਲਾਂ ਦਿੱਤੀਆਂ ਨੇ ਸਾਨੂੰ ਜੂਸ ਦੀਆਂ ਇੱਕ ਸੌ ਤੀਹ ਐਮ ਐਲ ਦੀਆਂ, ਇੱਕ ਸੌ ਤੀਹ ਐਮ ਐਲ ਦੀਆਂ ਜੂਸ ਦੀਆਂ ਤੀਹ ਬੋਤਲਾਂ, ਇੱਕ ਸੌ ਤੀਹ ਬੋਤਲਾਂ, ਤੇ ਜਿਨ੍ਹਾਂ ਵਿੱਚ ਹੈਗੀਆਂ ਨੇ ਇਹ ਤੀਹ ਬੋਤਲਾਂ ਇੱਕ ਸੌ ਤੀਹ ਐਮ ਐਲ, ਠੀਕ ਹੈ, ਤੇ ਬੋਤਲਾਂ ਨੇ ਤੀਹ, ਤਾਂ ਇਹਨਾਂ ਵਿੱਚ ਕਿੰਨਾ ਹੋਏਗਾ? ਆਪਾਂ ਇਹਨਾਂ ਦੀ ਗੁਣਾ ਕਰ ਲੈਂਦੇ ਹਾਂ। ਦੋ ਜ਼ੀਰੋਆਂ, ਤੇਰਾਂ ਤੀਹ ਉਨਤਾਲੀ, ਤਿੰਨ ਲੀਟਰ ਨੌ ਸੌ ਮਿਲੀਲੀਟਰ ਇਹ ਹੋ ਗਿਆ। ਇਹਦਾ ਆਪਾਂ ਜੋੜ ਕਰ ਦਿੰਦੇ ਹਾਂ। ਜ਼ੀਰੋ ਜ਼ੀਰੋ ਨੌ ਤੇ ਇੱਕ ਦਸ, ਹਾਸਲ ਇੱਕ, ਪੰਜ ਤਿੰਨ ਅੱਠ ਤੇ ਇੱਕ ਨੌ, ਭਾਵ ਸਾਡਾ ਜਿਹੜਾ ਨੌ ਲੀਟਰ ਦਰਵ ਹੈ, ਤਰਲ ਹੈ, ਉਹ ਇਹਨਾਂ ਜੱਗ ਦੇ ਵਿੱਚ ਹੈਗਾ। ਜਦੋਂ ਆਪਾਂ ਇਹਨੂੰ ਇੱਕ ਜੱਗ ਦੇ ਵਿੱਚ ਪਾਇਆ ਸਾਰਿਆਂ ਨੂੰ, ਨੌ ਲੀਟਰ ਸਾਡਾ ਸਹੀ ਉੱਤਰ ਹੈ। ਅਗਲਾ ਸਵਾਲ ਹੈ, ਸੁਰੇਸ਼ ਆਪਣੇ ਚਾਚੇ ਨੂੰ ਮਿਲਣ ਲਈ ਸਵੇਰੇ ਨੌ ਵਜੇ ਘਰ ਤੋਂ ਚੱਲਿਆ, ਨੌ ਵਜੇ ਚੱਲਿਆ ਘਰੋਂ ਤੇ ਉਹ ਦਸ ਮਿੰਟ ਪੈਦਲ ਤੁਰਿਆ। ਦਸ ਮਿੰਟ ਲਈ ਉਹ ਪੈਦਲ ਤੁਰਿਆ ਤਾਂ ਉਹਨੂੰ ਕਿੰਨਾ ਟਾਈਮ ਹੋ ਗਿਆ? ਨੌ ਵੱਜ ਕੇ ਦਸ ਮਿੰਟ ਹੋ ਗਏ, ਠੀਕ ਹੈ, ਤੇ ਇੱਕ ਘੰਟਾ ਪੰਜ ਮਿੰਟ, ਠੀਕ ਹੈ, ਇੱਕ ਘੰਟਾ ਪੰਜ ਮਿੰਟ ਉਹ ਨੇ ਜਿਹੜਾ ਹੈਗਾ ਬੱਸ ਤੇ ਸਫ਼ਰ ਕੀਤੀ। ਜਦੋਂ ਆਪਾਂ ਇੱਕ ਘੰਟਾ ਇਹਦੇ ਵਿੱਚ ਜੋੜਾਂਗੇ, ਇਹ ਬਣ ਜਾਏਗਾ ਦਸ ਤੇ ਪੰਜ ਪੰਦਰਾਂ ਮਿੰਟ, ਨੌ ਤੇ ਇੱਕ ਦਸ, ਤਾਂ ਉਹ ਦਸ ਵੱਜ ਕੇ ਪੰਦਰਾਂ ਮਿੰਟ ਤੇ ਹੋ ਗਿਆ। ਤੇ ਫਿਰ ਉਹਨੇ ਪੰਦਰਾਂ ਮਿੰਟ ਤੁਰ ਕੇ, ਫਿਰ ਉਹ ਪੰਦਰਾਂ ਮਿੰਟ ਤੁਰਿਆ ਤੇ ਉਹਦੇ ਚਾਚੇ ਦੇ ਘਰੇ ਪਹੁੰਚ ਗਿਆ। ਪੰਦਰਾਂ ਤੇ ਪੰਦਰਾਂ ਤੀਹ, ਦਸ ਵੱਜ ਕੇ ਤੀਹ ਮਿੰਟ ਤੇ ਉਹ ਆਪਣੇ ਚਾਚੇ ਦੇ ਘਰ ਪਹੁੰਚਿਆ ਤੇ ਉੱਥੇ ਉਹ ਤਿੰਨ ਘੰਟੇ ਵੀਹ ਮਿੰਟ ਰੁਕਿਆ। ਉੱਥੇ ਕਿੰਨਾ ਚਿਰ ਰੁਕਿਆ ਉਹ? ਤਿੰਨ ਘੰਟੇ ਵੀਹ ਮਿੰਟ। ਤਾਂ ਇਹ ਕਿੰਨਾ ਟਾਈਮ ਹੋ ਜਾਊਗਾ? ਜ਼ੀਰੋ ਪੰਜ, ਇੱਕ ਵੱਜ ਕੇ ਪੰਜਾਹ ਮਿੰਟ, ਠੀਕ ਹੈ, ਦੁਪਹਿਰ ਦੇ ਹੋ ਗਏ ਇਹ ਇੱਕ ਪੰਜਾਹ, ਠੀਕ ਹੈ। ਅਤੇ ਸ਼ਾਮੀ ਤਿੰਨ ਵੱਜ ਕੇ ਤੀਹ ਮਿੰਟ ਵਜੇ ਆਪਣੇ ਘਰ ਪਹੁੰਚਿਆ। ਸ਼ਾਮ ਨੂੰ ਕਿੰਨੇ ਘਰੇ ਪਹੁੰਚਿਆ ਉਹ? ਆਪਣੇ ਘਰੇ ਤਿੰਨ ਵੱਜ ਕੇ ਤੀਹ ਮਿੰਟ ਤੇ। ਤਾਂ ਆਪਾਂ ਦੱਸਣਾ ਹੈ ਵਾਪਸੀ ਦੀ ਯਾਤਰਾ ਵਿੱਚ ਉਸਨੂੰ ਕਿੰਨਾ ਸਮਾਂ ਲੱਗਿਆ। ਇਹਨੂੰ ਆਪਾਂ ਘਟਾ ਲੈਂਦੇ ਹਾਂ। ਤਿੰਨ ਤੀਹ ਦੇ ਵਿੱਚੋਂ ਆਪਾਂ ਨੇ ਇੱਕ ਘੰਟਾ ਪੰਜਾਹ ਮਿੰਟ ਘਟਾਣੇ ਨੇ। ਪਿਆਰੇ ਬੱਚਿਓ, ਮਿੰਟਾਂ ਘੰਟਿਆਂ ਦਾ ਜਿਹੜਾ ਤੁਹਾਨੂੰ ਘਟਾ ਹੈ ਉਹ ਆਉਣਾ ਬਹੁਤ ਜ਼ਰੂਰੀ ਹੈ ਇਸ ਸਵਾਲ ਦੇ ਲਈ। ਜ਼ੀਰੋ ਚੋਂ ਘਟਾਈ ਜ਼ੀਰੋ, ਇੱਥੇ ਆਪਾਂ ਤਿੰਨ ਦੀ ਇੱਕ ਹਾਸਲ ਲਵਾਂਗੇ, ਹਾਸਲ ਲਵਾਂਗੇ ਪਿਆਰੇ ਬੱਚਿਓ ਆਪਾਂ ਇੱਕ ਘੰਟੇ ਦਾ। ਇੱਕ ਘੰਟੇ ਦੇ ਵਿੱਚ ਮਿੰਟ ਕਿੰਨੇ ਹੁੰਦੇ ਨੇ? ਸੱਠ, ਠੀਕ ਹੈ, ਸੱਠ ਤੇ ਤੀਹ ਇਹ ਹੋ ਜਾਣਗੇ ਨੱਬੇ ਮਿੰਟ। ਪਿਆਰੇ ਬੱਚਿਓ, ਇੱਧਰ ਹਾਸਲ ਆ ਜਿਹੜਾ ਉਹ ਸੱਠ ਦਾ ਆਵੇਗਾ, ਠੀਕ ਹੈ। ਜ਼ੀਰੋ ਚ ਜ਼ੀਰੋ ਅਸੀਂ ਘਟਾ ਲਈ, ਨੌ ਦੇ ਵਿੱਚੋਂ ਪੰਜ ਘਟਾਵਾਂਗੇ ਆਏਗਾ ਚਾਰ, ਇੱਥੇ ਰਹੇਗਾ ਦੋ, ਦੋ ਦੇ ਵਿੱਚੋਂ ਇੱਕ ਘਟਾਵਾਂਗੇ, ਇੱਕ ਘੰਟਾ ਚਾਲੀ ਮਿੰਟ ਹੈ ਜਿਹੜਾ ਸਾਡਾ ਉੱਤਰ ਆਏਗਾ, ਠੀਕ ਹੈ। ਇਹ ਹੈਗਾ ਸੀ ਉੱਤਰ ਸਾਡਾ ਸਹੀ ਉੱਤਰ ਹੈ। ਅਗਲਾ ਸਵਾਲ ਹੈ ਅੱਠ ਮਾਈਨਸ ਅਠਾਰਾਂ ਮਾਈਨਸ ਸੋਲਾਂ ਘਟਾ ਪੰਜ ਘਟਾ ਚਾਰ ਘਟਾ ਇੱਕ, ਇਹਨਾਂ ਤੇ ਬਾਰ ਵੀ ਲੱਗੀ ਹੈ, ਠੀਕ ਹੈ। ਤੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਅਸੀਂ ਬਾਰ ਵਾਲੀ ਚੀਜ਼ ਨੂੰ ਹੱਲ ਕਰਨਾ ਹੁੰਦਾ ਹੈ। ਅੱਠ ਘਟਾ ਅਠਾਰਾਂ ਘਟਾ ਸੋਲਾਂ ਘਟਾ ਬਾਰ ਨੂੰ ਆਪਾਂ ਘਟਾਵਾਂਗੇ, ਠੀਕ ਹੈ। ਚਾਰ ਚੋਂ ਇੱਕ ਘਟਾਇਆ ਤਿੰਨ, ਇੱਥੇ ਰਹਿ ਜਾਏਗਾ ਤਿੰਨ। ਪੰਜ ਘਟਾ ਤਿੰਨ ਤੇ ਪੰਜ ਦੇ ਵਿੱਚੋਂ ਜੇ ਤਿੰਨ ਨੂੰ ਘਟਾਵਾਂਗੇ, ਇਹ ਸਾਡੇ ਲਈ ਰਹਿ ਜਾਏਗਾ ਦੋ। ਇੱਕ ਬਰੈਕਟ ਅਸੀਂ ਹੱਲ ਕਰ ਲਈ ਹੈ ਸਿੱਧੀ, ਠੀਕ ਹੈ। ਅੱਠ ਘਟਾ ਅਠਾਰਾਂ ਘਟਾ ਸੋਲਾਂ ਦੇ ਵਿੱਚੋਂ ਦੋ ਘਟਾਵਾਂਗੇ ਪਿਆਰੇ ਬੱਚਿਓ, ਕਿੰਨਾ ਆ ਜਾਏਗਾ? ਚੌਦਾਂ। ਅਠਾਰਾਂ ਦੇ ਵਿੱਚੋਂ ਆਪਾਂ ਚੌਦਾਂ ਘਟਾਵਾਂਗੇ ਪਿਆਰੇ ਬੱਚਿਓ, ਇਹ ਰਹਿ ਜਾਏਗਾ ਚਾਰ। ਅੱਠ ਦੇ ਵਿੱਚੋਂ ਚਾਰ ਘਟਾਵਾਂਗੇ ਤਾਂ ਸਾਡਾ ਉੱਤਰ ਆਊਗਾ ਚਾਰ, ਠੀਕ ਹੈ। ਸੀ ਉੱਤਰ ਹੈ ਜਿਹੜਾ ਸਾਡਾ ਉਹ ਸਹੀ ਉੱਤਰ ਹੈ। ਅਗਲਾ ਸਵਾਲ ਹੈ, ਤੇਤੀ ਬਟਾ ਚਾਲੀ ਦੇ ਵਿੱਚੋਂ ਕੀ ਘਟਾਇਆ ਜਾਵੇ ਜਿਹੜਾ ਉੱਤਰ ਹੈ ਉਹ ਗਿਆਰਾਂ ਬਟਾ ਚਾਲੀ ਸਾਨੂੰ ਪ੍ਰਾਪਤ ਹੋਵੇ। ਪਿਆਰੇ ਬੱਚਿਓ, ਤੇਤੀ ਬਟਾ ਚਾਲੀ ਜਿਵੇਂ ਅਸੀਂ ਘਟਾ ਦੀ ਪੜਤਾਲ ਕਰਦੇ ਹਾਂ, ਇਹਦੇ ਵਿੱਚੋਂ ਗਿਆਰਾਂ ਬਟਾ ਚਾਲੀ ਹੀ ਅਸੀਂ ਘਟਾ ਦਿੰਦੇ ਹਾਂ। ਇਹਨਾਂ ਦੋਵਾਂ ਦਾ ਹਰ ਇੱਕੋ ਹੀ ਹੈ ਤਾਂ ਹਰ ਆ ਜਾਏਗਾ ਚਾਲੀ। ਤੇਤੀ ਦੇ ਵਿੱਚੋਂ ਗਿਆਰਾਂ ਘਟਾਵਾਂਗੇ ਬਾਈ, ਇਹਦੀ ਅਸੀਂ ਨਿਊਨਤਮ ਭਿੰਨ ਬਣਾ ਲੈਂਦੇ ਹਾਂ ਗਿਆਰਾਂ ਬਟਾ ਵੀਹ। ਦੋ ਤੇ ਅਸੀਂ ਭਾਗ ਕੀਤਾ ਇਹਨੂੰ ਤੇ ਦੋ ਨੂੰ ਕੀਤਾ ਇਹ ਤੇ, ਤੇ ਸਾਡਾ ਉੱਤਰ ਆਏਗਾ ਗਿਆਰਾਂ ਬਟਾ ਵੀਹ। ਇਹ ਉੱਤਰ ਹੈ ਜਿਹੜਾ ਸਾਡਾ ਉਹ ਬਿਲਕੁਲ ਸਹੀ ਉੱਤਰ। ਅਗਲਾ ਸਵਾਲ ਹੈ ਸਾਡਾ ਪੰਜ ਬਟਾ ਬਾਈ ਜੋੜ ਸੱਤ ਬਟਾ ਬਾਈ ਘਟਾ ਤਿੰਨ ਬਟਾ ਬਾਈ ਜੋੜ ਨੌ ਬਟਾ ਬਾਈ ਘਟਾ ਇੱਕ ਬਟਾ ਬਾਈ। ਪਿਆਰੇ ਬੱਚਿਓ, ਅਸੀਂ ਦੇਖਿਆ ਕਿ ਇਹ ਸਾਰੀਆਂ ਸਮਾਨ ਹਰ ਭਿੰਨਾਂ ਨੇ ਤੇ ਜਿਹੜੀਆਂ ਨਿਸ਼ਾਨੀਆਂ ਸਾਰੀਆਂ ਜੋੜ ਤੇ ਘਟਾ ਦੀਆਂ ਨੇ। ਜਦੋਂ ਸਮਾਨ ਹਰ ਭਿੰਨਾਂ ਹੋਣ ਤਾਂ ਬਟਾ ਬਾਈ ਹੀ ਆਏਗਾ, ਕਿਉਂਕਿ ਬਟਾ ਜਿਹੜਾ ਹਰ ਹੈ ਉਹ ਇੱਕੋ ਹੀ ਰਹਿ ਜਾਂਦਾ ਹੈ। ਤੇ ਉੱਪਰਲੀਆਂ ਸੰਖਿਆਵਾਂ ਦਾ ਅਸੀਂ ਜੋੜ ਤੇ ਘਟਾ ਕਰ ਲੈਂਦੇ ਹਾਂ। ਪੰਜ ਤੇ ਸੱਤ ਬਾਰਾਂ, ਬਾਰਾਂ ਦੇ ਵਿੱਚੋਂ ਤਿੰਨ ਘਟਾਏ ਨੌ, ਨੌ ਦੇ ਵਿੱਚ ਨੌ ਜੁੜੇ ਅਠਾਰਾਂ, ਅਠਾਰਾਂ ਚੋਂ ਇੱਕ ਘਟਾਏ ਸਤਾਰਾਂ, ਤਾਂ ਸਾਡਾ ਉੱਤਰ ਆਏਗਾ ਸਤਾਰਾਂ ਬਟਾ ਬਾਈ। ਜਿਹੜਾ ਬੀ ਉੱਤਰ ਹੈ ਉਹ ਸਾਡਾ ਸਹੀ ਉੱਤਰ। ਅਗਲਾ ਸਵਾਲ ਹੈ ਸਾਡਾ, ਇੱਕ ਦੁਕਾਨਦਾਰ ਪੰਜ ਟਾਫੀ ਇੱਕ ਰੁਪਏ ਦੀ ਦਰ ਉੱਤੇ ਖਰੀਦਦਾ ਹੈ ਅਤੇ ਚਾਰ ਟਾਫੀ ਇੱਕ ਰੁਪਏ ਦੀ ਦਰ ਉੱਤੇ ਵੇਚਦਾ ਹੈ। ਇੱਕ ਸੌ ਪੱਚੀ ਰੁਪਏ ਦਾ ਲਾਭ ਕਮਾਉਣ ਲਈ ਉਹ ਕਿੰਨੀਆਂ ਟਾਫੀਆਂ ਵੇਚੇਗਾ? ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਸਾਨੂੰ ਇਸ ਟਾਫੀ ਤੇ ਲਾਭ ਕੱਢਣਾ ਪਏਗਾ। ਪੰਜ ਟਾਫੀਆਂ ਦੇ ਕੇ ਮਤਲਬ ਕਿ ਪੰਜ ਟਾਫੀਆਂ ਕਿੰਨੇ ਰੁਪਏ ਦੀਆਂ ਖਰੀਦਦਾ ਉਹ? ਪੰਜ ਟਾਫੀਆਂ ਦੀ ਕੀਮਤ ਹੈ ਇੱਕ ਰੁਪਈਆ, ਤਾਂ ਇੱਕ ਟਾਫੀ ਕਿੰਨੇ ਦੀ ਹੋਊਗੀ ਪਿਆਰੇ ਬੱਚਿਓ? ਇੱਕ ਟਾਫੀ ਹੋਊਗੀ ਵੀਹ ਪੈਸਿਆਂ ਦੀ, ਠੀਕ ਹੈ। ਤੇ ਇਸੇ ਤਰ੍ਹਾਂ ਉਹ ਵੇਚਦਾ ਕਿੰਨੀਆਂ? ਚਾਰ ਵੇਚਦਾ ਇੱਕ ਰੁਪਏ ਦੀਆਂ। ਇਹ ਤਾਂ ਹੋ ਗਿਆ ਉਹਦਾ ਖਰੀਦ ਮੁੱਲ। ਤੇ ਵੇਚ ਮੁੱਲ ਕੀ ਹੋ ਗਿਆ ਉਹਦਾ? ਵੇਚ ਮੁੱਲ ਹੋ ਗਿਆ ਪਿਆਰੇ ਬੱਚਿਓ ਇੱਕ ਰੁਪਏ ਦੀਆਂ ਚਾਰ, ਤਾਂ ਇੱਕ ਟੌਫੀ ਕਿੰਨੇ ਦੀ ਹੋਗੀ? ਪੱਚੀ ਪੈਸਿਆਂ ਦੀ। ਤਾਂ ਜਿਹੜਾ ਉਹਨੂੰ ਲਾਭ ਹੋਇਆ ਇੱਕ ਟੌਫੀ ਤੇ ਉਹ ਹੋਇਆ ਪੰਜ ਪੈਸੇ, ਜਦੋਂ ਆਪਾਂ ਇਹਨੂੰ ਘਟਾ ਲਿਆ ਲਾਭ, ਠੀਕ ਹੈ। ਤਾਂ ਹੁਣ ਉਹ ਪੰਜ ਪੈਸੇ ਕਿੰਨੀਆਂ ਟੌਫੀਆਂ ਵੇਚੇ, ਪੰਜ ਪੈਸੇ ਦਾ ਇੱਕ ਟੌਫੀ 'ਚ ਉਹਨੂੰ ਲਾਭ ਹੁੰਦਾ ਹੈ ਕਿ ਉਹਨੂੰ ਇੱਕ ਸੌ ਪੱਚੀ ਰੁਪਏ ਦਾ ਲਾਭ ਮਤਲਬ ਕਿ ਮਿਲ ਜੇ। ਇੱਕ ਸੌ ਪੱਚੀ ਦੇ ਅਸੀਂ ਪੈਸੇ ਬਣਾ ਲੈਂਦੇ ਹਾਂ ਪਿਆਰੇ ਬੱਚਿਓ, ਦੋ ਜ਼ੀਰੋਆਂ ਹੋਰ ਲਾ ਕੇ। ਇੱਕ ਰੁਪਏ ਦੇ ਵਿੱਚ ਸੌ ਪੈਸੇ ਹੁੰਦੇ ਨੇ ਤਾਂ ਇੱਕ ਸੌ ਪੱਚੀ ਦੇ ਵਿੱਚ ਹੋਣਗੇ, ਠੀਕ ਹੈ। ਇਹ ਤਾਂ ਇਹ ਪੈਸੇ ਬਣ ਗਏ ਬਾਰਾਂ ਹਜ਼ਾਰ ਪੰਜ ਸੌ ਪੈਸੇ, ਤਾਂ ਆਪਾਂ ਇਹਨੂੰ ਪੰਜ ਪੈਸੇ ਟੌਫੀਆਂ ਦੀ ਗਿਣਤੀ ਆ ਜੂਗੀ।
ਪੰਜ ਦੂਣੀ ਦਸ, ਦੋ ਉੱਪਰੋਂ ਉਤਾਰ ਲਿਆ ਪੰਜ, ਪੰਜ ਪੰਜ ਪੱਚੀ, ਉੱਪਰੋਂ ਉਤਾਰੀ ਜ਼ੀਰੋ, ਪੰਜ ਜ਼ੀਰੋ ਜ਼ੀਰੋ, ਉੱਪਰੋਂ ਫੇਰ ਉਤਾਰ ਲਈ ਜ਼ੀਰੋ, ਪੰਜ ਜ਼ੀਰੋ ਜ਼ੀਰੋ। ਤਾਂ ਸਾਡਾ ਜਿਹੜਾ ਉੱਤਰ ਆਇਆ, ਉਹਨੂੰ ਪੱਚੀ ਸੌ ਟੌਫੀਆਂ ਵੇਚ ਕੇ ਇੱਕ ਸੌ ਪੱਚੀ ਰੁਪਏ ਜਿਹੜਾ ਲਾਭ ਹੈ ਉਹ ਪ੍ਰਾਪਤ ਹੋਊਗਾ। ਅਗਲਾ ਸਵਾਲ ਹੈ, ਟੀਨਾ ਨੇ ਇੱਕ ਸਕੂਟਰ ਪਚਵੰਜਾ ਹਜ਼ਾਰ ਰੁਪਏ ਵਿੱਚ ਖਰੀਦਿਆ। ਉਸਨੇ ਉਸ ਦੀ ਮੁਰੰਮਤ ਤੇ ਜਿਹੜਾ ਹੈਗਾ ਚੌਂਤੀ ਸੌ ਰੁਪਏ ਖਰਚ ਕੀਤੇ ਅਤੇ ਸਕੂਟਰ ਆਪਣੇ ਮਿੱਤਰ ਨੂੰ ਛਪੰਜਾ ਹਜ਼ਾਰ ਤੀਹ ਰੁਪਏ ਵਿੱਚ ਵੇਚ ਦਿੱਤਾ। ਉਸ ਦਾ ਲਾਭ ਜਾਂ ਹਾਨੀ ਹੈ? ਪਿਆਰੇ ਬੱਚਿਓ, ਉਹਦਾ ਖਰੀਦ ਮੁੱਲ ਸੀਗਾ ਪਚਵੰਜਾ ਹਜ਼ਾਰ, ਠੀਕ ਹੈ, ਤੇ ਇਹਦੀ ਮੁਰੰਮਤ ਤੇ ਜਿਹੜਾ ਖਰਚਾ ਆ, ਪਿਆਰੇ ਬੱਚਿਓ, ਇਹ ਮੁਰੰਮਤ ਤੇ ਖਰਚਾ ਜਿਹੜਾ ਇਹ ਹਮੇਸ਼ਾ ਖਰੀਦ ਮੁੱਲ ਤੇ ਹੀ ਲੱਗਦਾ ਹੈ। ਚੌਂਤੀ ਸੌ ਰੁਪਏ ਤੇ ਸਾਡਾ ਨਵਾਂ ਜਿਹੜਾ ਖਰੀਦ ਮੁੱਲ ਹੈ, ਜਿਹੜਾ ਸਾਨੂੰ ਸਕੂਟਰ ਪਿਆ, ਉਹ ਅਠਵੰਜਾ ਹਜ਼ਾਰ ਚਾਰ ਸੌ ਰੁਪਏ ਦਾ ਪਿਆ, ਠੀਕ ਹੈ। ਤੇ ਉਹਨੇ ਜਿਹੜਾ ਵੇਚਿਆ ਇਹਨੂੰ, ਵੇਚ ਮੁੱਲ ਕਿੰਨਾ ਸੀ ਉਹਦਾ? ਵੇਚ ਮੁੱਲ ਸੀ ਛਪੰਜਾ ਹਜ਼ਾਰ ਤੀਹ ਰੁਪਏ, ਠੀਕ ਹੈ। ਜਦੋਂ ਖਰੀਦ ਮੁੱਲ ਵੱਡਾ ਹੋਵੇ, ਵੇਚ ਮੁੱਲ ਛੋਟਾ ਹੋਵੇ, ਤਾਂ ਹਮੇਸ਼ਾ ਸਾਨੂੰ ਹਾਨੀ ਹੁੰਦੀ ਹੈ ਪਿਆਰੇ ਬੱਚਿਓ, ਠੀਕ ਹੈ। ਤਾਂ ਹਾਨੀ ਕਿੰਨੀ ਹੋਈ ਉਹਨੂੰ? ਜ਼ੀਰੋ, ਇੱਥੇ ਬਣ ਗਿਆ ਦਸ, ਦਸ ਤੇ ਤਿੰਨ ਘਟਾਏ ਸੱਤ, ਇੱਥੇ ਰਹਿ ਗਿਆ ਤਿੰਨ, ਤਿੰਨ ਦੇ ਵਿੱਚੋਂ ਤਿੰਨ, ਅੱਠ ਦੇ ਵਿੱਚੋਂ ਛੇ ਘਟਾਏ ਦੋ, ਦੋ ਹਜ਼ਾਰ ਤਿੰਨ ਸੌ ਸੱਤਰ ਰੁਪਈਏ ਹੈ ਜਿਹੜੀ ਉਹਨੂੰ ਹਾਨੀ ਹੋਈ ਹੈ। ਬੀ ਉੱਤਰ ਹੈ ਜਿਹੜਾ ਸਾਡਾ ਉਹ ਸਹੀ ਉੱਤਰ ਹੈ। ਅਗਲਾ ਸਵਾਲ ਹੈ, ਇੱਕ ਵਰਗਾਕਾਰ ਪਾਰਕ ਦੀ ਭੁਜਾ ਪੰਜਾਹ ਮੀਟਰ ਹੈ। ਇਸ ਵਿੱਚ ਅੰਦਰ ਵੱਲ ਚਾਰੇ ਪਾਸੇ ਦੋ ਦਸ਼ਮਲਵ ਪੰਜ ਮੀਟਰ ਚੌੜਾ ਰਸਤਾ ਹੈ। ਇਸ ਪਥ ਨੂੰ ਸਮਤਲ ਕਰਾਉਣ ਉੱਤੇ ਦਸ ਰੁਪਏ ਪ੍ਰਤੀ ਵਰਗ ਮੀਟਰ ਦੀ ਦਰ ਉੱਤੇ ਕਿੰਨੀ ਲਾਗਤ ਆਵੇਗੀ? ਤਾਂ ਪਿਆਰੇ ਬੱਚਿਓ, ਇਸ ਸਵਾਲ ਨੂੰ ਥੋੜ੍ਹਾ ਜਿਹਾ ਸਮਝਣ ਦੀ ਲੋੜ ਹੈ। ਇੱਕ ਸਾਡਾ ਵਰਗ ਹੈ, ਠੀਕ ਹੈ, ਇਹਦੀ ਜਿਹੜੀ ਭੁਜਾ ਇੱਕ ਉਹ ਪੰਜਾਹ ਮੀਟਰ ਸਾਨੂੰ ਦਿੱਤੀ ਹੈ। ਤਾਂ ਫਿਰ ਇਹਦੇ ਅੰਦਰਲੇ ਪਾਸੇ, ਤਾਂ ਪਿਆਰੇ ਬੱਚਿਓ, ਅੰਦਰਲੇ ਪਾਸੇ ਸਾਨੂੰ ਦਿੱਤਾ ਢਾਈ ਮੀਟਰ ਦਾ ਇੱਕ ਰਸਤਾ, ਠੀਕ ਹੈ। ਢਾਈ ਮੀਟਰ ਇੱਧਰੋਂ ਘਟ ਗਿਆ, ਢਾਈ ਮੀਟਰ ਇੱਧਰੋਂ ਘਟ ਗਿਆ, ਢਾਈ ਤੇ ਢਾਈ ਪਿਆਰੇ ਬੱਚਿਓ ਇਹ ਹੁੰਦੇ ਨੇ ਪੰਜ, ਪੰਜ ਮੀਟਰ ਘਟ ਗਿਆ, ਤਾਂ ਇਹ ਭੁਜਾ ਰਹਿ ਗਈ ਪੰਤਾਲੀ, ਠੀਕ ਹੈ। ਇਹ ਗੱਲ ਸਮਝ ਆਈ? ਢਾਈ ਮੀਟਰ ਤਾਂ ਇੱਧਰੋਂ ਘਟ ਗਿਆ, ਦੋ ਪੁਆਇੰਟ ਪੰਜ ਮੀਟਰ ਇਹ ਸੀ, ਦੋ ਪੁਆਇੰਟ ਪੰਜ ਇਹ ਸੀ, ਦੋ ਪੁਆਇੰਟ ਪੰਜ ਤੇ ਦੋ ਪੁਆਇੰਟ ਪੰਜ ਦਾ ਜੋੜ ਕੀਤਾ ਤਾਂ ਪੰਜ ਮੀਟਰ ਘਟ ਗਿਆ। ਪੰਜਾਹ ਦੇ ਵਿੱਚੋਂ ਅਸੀਂ ਪੰਜ ਘਟਾ ਲਿਆ, ਤਾਂ ਸਾਡਾ ਜਿਹੜਾ ਅੰਦਰਲਾ ਵਰਗ ਦੀ ਭੁਜਾ ਹੈ, ਅੰਦਰਲੇ ਵਰਗ ਦੀ ਭੁਜਾ ਰਹਿ ਗਈ ਪੰਤਾਲੀ। ਤਾਂ ਫਿਰ ਆਪਾਂ ਪਹਿਲਾਂ ਬਾਹਰਲੇ ਵਰਗ ਦਾ ਜਿਹੜਾ ਖੇਤਰਫਲ ਹੈ ਉਹ ਪਤਾ ਕਰ ਲੈਂਦੇ ਹਾਂ ਪਿਆਰੇ ਬੱਚਿਓ। ਖੇਤਰਫਲ ਬਣ ਜੂਗਾ ਭੁਜਾ ਗੁਣਾ ਭੁਜਾ, ਪੰਜਾਹ ਗੁਣੇ ਪੰਜਾਹ, ਠੀਕ ਹੈ, ਦੋ ਜ਼ੀਰੋਆਂ ਨੇ, ਪੰਜ ਪੰਜ ਪੱਚੀ ਸੌ ਵਰਗ ਮੀਟਰ ਹੈ ਜਿਹੜਾ ਉਹ ਬਾਹਰਲੀ ਭੁਜਾ ਦਾ ਖੇਤਰਫਲ ਆ ਗਿਆ।
ਤਾਂ ਪਿਆਰੇ ਬੱਚਿਓ, ਹੁਣ ਆਪਾਂ ਅੰਦਰਲੇ ਵਰਗ ਦਾ ਜਿਹੜਾ ਖੇਤਰਫਲ ਹੈ ਉਹ ਪਤਾ ਕਰਾਂਗੇ। ਇਹ ਇਹ ਵੀ ਹੁੰਦਾ ਸਾਡਾ ਜਿਹੜਾ ਭੁਜਾ ਗੁਣਾ ਭੁਜਾ, ਇਹ ਸਾਡੀ ਭੁਜਾ ਰਹੇਗੀ ਪੰਤਾਲੀ, ਪੰਤਾਲੀ ਗੁਣਾ ਪੰਤਾਲੀ। ਪਿਆਰੇ ਬੱਚਿਓ, ਇਹਦਾ ਵਰਗ ਆਪਾਂ ਗੁਣਾ ਕਰਕੇ ਦੇਖ ਲਓ, ਠੀਕ ਹੈ, ਜਾਂ ਇਹ ਜਿਹੜੇ ਪੰਜ ਵਾਲੇ ਵਰਗ ਵੀ ਮਤਲਬ ਕਿ ਆਪਾਂ ਪਹਿਲਾਂ ਕਰੇ ਹੋਏ ਨੇ, ਪੰਜ ਪੰਜ ਪੱਚੀ, ਠੀਕ ਹੈ, ਇਹਦੇ ਵਿੱਚ ਇੱਕ ਜੋੜ ਦਿਓ, ਪੰਜ ਪੰਜ ਚੌਕੇ ਵੀਹ, ਇਹਦਾ ਜਿਹੜਾ ਇਹ ਖੇਤਰਫਲ ਹੈ ਉਹ ਇੰਨਾ ਆਏਗਾ। ਭਾਵੇਂ ਤੁਸੀਂ ਗੁਣਾ ਕਰ ਲਓ ਜੇ ਤੁਹਾਨੂੰ ਉਹ ਨਹੀਂ ਜ਼ਿਆਦਾ, ਪੰਜ ਪੰਜ ਪੱਚੀ ਹਾਸਲ ਦੋ, ਪੰਜ ਚੌਕੇ ਵੀਹ ਤੇ ਦੋ ਬਾਈ, ਚਾਰ ਪੰਜ ਵੀਹ ਹਾਸਲ ਦੋ, ਚੌਕ ਚੌਕੇ ਸੋਲਾਂ ਤੇ ਦੋ ਅਠਾਰਾਂ, ਪੰਜ ਦੋ ਦੋ ਹਜ਼ਾਰ ਪੱਚੀ ਮੀਟਰ ਵਰਗ ਸਾਡਾ ਜਿਹੜਾ ਇਹ ਆ ਗਿਆ। ਇਹਨੂੰ ਆਪਾਂ ਘਟਾ ਲੈਂਦੇ ਹਾਂ ਤਾਂ ਸਾਡਾ ਜਿਹੜਾ ਇਹ ਰਸਤੇ ਦਾ ਖੇਤਰਫਲ ਹੈ ਉਹ ਰਹਿ ਜਾਊਗਾ। ਇਹ ਚੋਂ ਆਪਾਂ ਘਟਾ ਲਿਆ, ਇਹ ਬਣ ਗਿਆ ਦਸ ਦੇ ਵਿੱਚੋਂ ਪੰਜ ਕੱਢੇ ਪੰਜ, ਇੱਥੇ ਰਹਿ ਗਿਆ ਨੌ, ਨੌ ਦੇ ਵਿੱਚੋਂ ਦੋ ਕੱਢੇ ਸੱਤ, ਚਾਰ ਸੌ ਪਚੱਤਰ ਮੀਟਰ ਵਰਗ ਰਹਿ ਗਿਆ, ਠੀਕ ਹੈ। ਤਾਂ ਇਹਦੇ ਖਰਚਾ ਜਿਹੜਾ ਸਾਨੂੰ ਦਿੱਤਾ ਪ੍ਰਸ਼ਨ ਦੇ ਵਿੱਚ ਦਸ ਰੁਪਏ ਪ੍ਰਤੀ ਮੀਟਰ ਵਰਗ ਮੀਟਰ, ਤਾਂ ਇਹਦੀ ਆਪਾਂ ਦਸ ਨਾਲ ਗੁਣਾ ਕਰਾਂਗੇ ਪਿਆਰੇ ਬੱਚਿਓ, ਠੀਕ ਹੈ। ਦਸ ਪੰਜ ਪੰਜਾਹ ਹਾਸਲ ਪੰਜ, ਦਸ ਸੱਤ ਸੱਤਰ ਤੇ ਪੰਜ ਪਚੱਤਰ ਹਾਸਲ ਸੱਤ, ਦਸ ਚੌਕੇ ਚਾਲੀ ਤੇ ਸੱਤ ਸੰਤਾਲੀ, ਜਾਂ ਦਸ ਨਾਲ ਗੁਣਾ ਪਿਆਰੇ ਬੱਚਿਓ ਇਹੀ ਹੁੰਦੀ ਹੈ ਵੀ ਇਹਦੇ ਪਿੱਛੇ ਇੱਕ ਜ਼ੀਰੋ ਹੋਰ ਲਗਾ ਦਿਓ, ਤਾਂ ਸਾਡਾ ਖਰਚਾ ਕੀ ਆਏਗਾ? ਚਾਰ ਹਜ਼ਾਰ ਸੱਤ ਸੌ ਪੰਜਾਹ ਰੁਪਈਏ ਜਿਹੜਾ ਸਾਡਾ ਖਰਚਾ ਆਉਣਾ ਹੈ। ਬੀ ਉੱਤਰ ਹੈ ਜਿਹੜਾ ਸਾਡਾ ਉਹ ਬਿਲਕੁਲ ਸਹੀ ਉੱਤਰ ਹੈ। ਅਗਲਾ ਸਵਾਲ ਹੈ, ਹੇਠ ਲਿਖੀਆਂ ਆਇਤਾਂ ਵਿੱਚੋਂ ਕਿਸ ਦਾ ਖੇਤਰਫਲ ਸਭ ਤੋਂ ਵੱਧ ਹੈ? ਤਾਂ ਪਿਆਰੇ ਬੱਚਿਓ, ਸਾਡੀ ਇੱਕ ਆਇਤ ਦਿੱਤੀ ਹੈ ਦਸ ਤੇ ਅਠਾਰਾਂ ਤੇ ਦਸ ਦੀ। ਦੂਜੀ ਆਇਤ ਹੈ, ਵਰਗ ਹੈ ਸਾਡਾ ਦਸ ਚੌਦਾਂ ਬਾਏ ਚੌਦਾਂ ਦਾ, ਤੇ ਤੀਜਾ ਸਾਡੀ ਆਇਤ ਹੈ ਸੋਲਾਂ ਬਾਏ ਬਾਰਾਂ ਦੀ, ਤੇ ਚੌਥੀ ਆਇਤ ਹੈ ਸਾਡੀ ਗਿਆਰਾਂ ਬਾਏ ਸਤਾਰਾਂ ਦੀ। ਤਾਂ ਆਪਾਂ ਦੇਖਣਾ ਵੀ ਕਿਹਦਾ ਜਿਹੜਾ ਖੇਤਰਫਲ ਹੈ ਸਭ ਤੋਂ ਵੱਧ ਹੈ। ਆਪਾਂ ਨੇ ਸਾਰਿਆਂ ਦਾ ਖੇਤਰਫਲ ਪਤਾ ਕਰਨਾ ਹੈ। ਅਠਾਰਾਂ ਗੁਣਾ ਦਸ ਇਹਦਾ ਆਏਗਾ ਇੱਕ ਸੌ ਅੱਸੀ ਸੈਂਟੀਮੀਟਰ ਵਰਗ, ਚੌਦਾਂ ਚੌਦੀ ਇੱਕ ਸੌ ਛਿਆਨਵੇਂ, ਠੀਕ ਹੈ, ਸੈਂਟੀਮੀਟਰ ਵਰਗ। ਬਾਰਾਂ ਤੇ ਸੋਲਾਂ ਦੀ ਆਪਾਂ ਗੁਣਾ ਕਰ ਲੈਂਦੇ ਹਾਂ, ਬਾਰਾਂ ਛੇ ਬਹੱਤਰ ਹਾਸਲ ਸੱਤ ਬਾਰਾਂ ਇੱਕ ਸੌ ਬਾਨਵੇਂ ਸੈਂਟੀਮੀਟਰ ਵਰਗ। ਤੇ ਅਗਲਾ ਹੈ ਗਿਆਰਾਂ ਗੁਣਾ ਸਤਾਰਾਂ, ਗਿਆਰਾਂ ਸੱਤ ਸਤੱਤਰ ਹਾਸਲ ਇੱਕ, ਇੱਕ ਸੌ ਸਤਾਸੀ ਸੈਂਟੀਮੀਟਰ ਵਰਗ। ਆਪਾਂ ਦੇਖਣਾ ਵੱਧ ਕਿਹੜੀ ਸੰਖਿਆ ਇਹਦੇ ਵਿੱਚੋਂ ਵੱਧ ਹੈ, ਇੱਕ ਸੌ ਛਿਆਨਵੇਂ ਵਰਗ ਸੈਂਟੀਮੀਟਰ। ਜਿਹੜਾ ਦੂਜਾ ਆਇਤ ਹੈ, ਬੀ ਆਇਤ ਸਾਨੂੰ ਉੱਤਰ ਦਿੱਤਾ ਹੈ, ਇਹ ਜਿਹੜਾ ਹੈਗਾ ਇਹਦਾ ਇੱਕ ਸੌ ਛਿਆਨਵੇਂ ਵਰਗ ਸੈਂਟੀਮੀਟਰ ਜਿਹੜਾ ਹੈਗਾ ਖੇਤਰਫਲ ਹੈ, ਤੇ ਇਹ ਸਾਰਿਆਂ ਤੋਂ ਵੱਧ ਹੈ। ਬੀ ਉੱਤਰ ਸਾਡਾ ਸਹੀ ਉੱਤਰ ਹੈ। ਅਗਲਾ ਸਵਾਲ ਹੈ, ਇੱਕ ਸਾਈਕਲ ਦੇ ਪਹੀਏ ਵਿੱਚ ਕੁੱਲ ਚੌਵੀ ਤਿੱਲੀਆਂ ਹਨ, ਦੋ ਨੇੜਲੀਆਂ ਤਿੱਲੀਆਂ ਵਿਚਕਾਰ ਦਾ ਕੋਣ ਹੈ। ਪਿਆਰੇ ਬੱਚਿਓ, ਸਾਈਕਲ ਦਾ ਪਹੀਆ ਸਾਡਾ ਹੁੰਦਾ ਹੈ ਗੋਲ, ਭਾਵੇਂ ਆਪਾਂ ਇਹਨੂੰ ਚੱਕਰ ਮੰਨ ਲਈਏ, ਇਹਦੇ ਵਿੱਚ ਚੌਵੀ ਤਿੱਲੀਆਂ ਨੇ, ਠੀਕ ਹੈ। ਤਾਂ ਚੌਵੀ ਤਿੱਲੀਆਂ ਤੋਂ ਭਾਵ ਜੇ ਤੁਸੀਂ ਘੜੀ ਵਾਲੇ ਕੋਣ ਬਣਾਏ ਨੇ ਤਾਂ ਇੱਕ ਘੜੀ ਦੇ ਵਿੱਚ ਕਿੰਨੀਆਂ ਸੂਈਆਂ, ਕਿੰਨੇ ਤੱਕ ਟਾਈਮ ਛਪਿਆ ਹੋਇਆ ਹੁੰਦਾ ਹੈ? ਬਾਰਾਂ ਤੱਕ। ਤੇ ਇਹਦੇ ਸਾਈਕਲ ਦੇ ਚੱਕੇ ਵਿੱਚ ਨੇ ਚੌਵੀ, ਠੀਕ ਹੈ। ਤੇ ਘੜੀ ਦਾ ਜਿਹੜਾ ਇਹ ਇਹ ਜਿਹੜਾ ਚੱਕਰ ਦਾ ਕੋਣ ਹੈ, ਇਹ ਕਿੰਨਾ ਹੁੰਦਾ ਪਿਆਰੇ ਬੱਚਿਓ? ਹੁੰਦਾ ਤਿੰਨ ਸੌ ਸੱਠ ਡਿਗਰੀ, ਠੀਕ ਹੈ। ਤੇ ਜਿਵੇਂ ਆਪਾਂ ਘੜੀ ਦਾ ਕੱਢ ਦਿੰਦੇ ਹਾਂ, ਘੜੀਆਂ ਦੀ ਸੂਈਆਂ ਦੇ ਵਿਚਾਲੇ ਜਿਹੜਾ ਇੱਕ ਕੋਣ ਬਣਦਾ ਉਹ ਤੀਹ ਡਿਗਰੀ ਦਾ ਹੁੰਦਾ ਹੈ, ਤੇ ਇਹਦੇ 'ਚ ਨੇ ਚੌਵੀ, ਭਾਵੇਂ ਤੈਨੂੰ ਚੌਵੀ ਤੇ ਤੁਸੀਂ ਭਾਗ ਕਰ ਲਓ, ਚੌਵੀ ਤਿੱਲੀਆਂ ਨੇ, ਚੌਵੀ ਏਕਮ ਚੌਵੀ, ਦੋ ਇੱਕ ਉੱਪਰੋਂ ਤਾਰੀ ਜ਼ੀਰੋ, ਚੌਵੀ ਪੰਜ ਇੱਕ ਸੌ ਵੀਹ। ਤਾਂ ਜਿਹੜਾ ਕਿੰਨਾ ਕੋਣ ਆਇਆ? ਪੰਦਰਾਂ ਡਿਗਰੀ ਦਾ ਜਿਹੜਾ ਕੋਣ ਹੈ ਉਹ ਦੋ ਤਿੱਲੀਆਂ ਦੇ ਵਿਚਕਾਰ ਹੋਊਗਾ, ਠੀਕ ਹੈ। ਤੇ ਘੜੀ ਦੀਆਂ ਸੂਈਆਂ ਦੇ ਵਿਚਕਾਰ ਤੀਹ ਡਿਗਰੀ ਦਾ ਹੁੰਦਾ, ਠੀਕ ਹੈ। ਉਹਦੇ ਵਿੱਚ ਸੂਈਆਂ ਜਿਹੜੇ ਬਾਰਾਂ ਤੱਕ ਵੱਜ ਜਾਂਦੀਆਂ ਨੇ ਸਾਡੀਆਂ, ਬਾਰਾਂ ਹਿੱਸੇ ਹੁੰਦੇ ਨੇ ਉਹਦੇ, ਤੇ ਇਹਦੇ ਕਰਤੇ ਚੌਵੀ ਹਿੱਸੇ, ਤਾਂ ਇਹਦਾ ਜਿਹੜਾ ਤੀਹ ਦਾ ਅੱਧਾ ਹੋ ਜਾਊਗਾ ਪੰਦਰਾਂ ਡਿਗਰੀ, ਇਹਦਾ ਉੱਤਰ ਆਉਣਾ ਸੀਗਾ। ਜਿਹੜਾ ਬੀ ਉੱਤਰ ਹੈ ਉਹ ਸਹੀ ਉੱਤਰ ਹੈ। ਅਗਲਾ ਸਵਾਲ ਹੈ, ਸ਼ਾਮ ਦੇ ਛੇ ਵਜੇ ਘੰਟੇ ਤੇ ਮਿੰਟ ਦੀਆਂ ਸੂਈਆਂ ਦੇ ਵਿਚਕਾਰ ਬਣਿਆ ਕੋਣ ਹੈ। ਇਹ ਸਾਡੀ ਘੜੀ ਹੈ, ਇਹਦੇ ਵਿੱਚ ਮਤਲਬ ਕਿ ਆਪਾਂ ਨੇ ਜੇ ਬਣਾਈਏ ਬਾਰਾਂ, ਛੇ, ਤਿੰਨ, ਨੌ, ਸਾਡੇ ਜਿਹੜੇ ਛੇ ਛੇ ਵੱਜੇ ਨੇ, ਛੋਟੀ ਸੂਈ ਛੇ ਤੇ ਹੈ ਤੇ ਜਿਹੜੀ ਵੱਡੀ ਸੂਈ ਹੈ ਉਹ ਹੈਗੀ ਹੈ ਬਾਰਾਂ ਤੇ। ਤਾਂ ਇਹ ਜਿਹੜਾ ਕੋਣ ਹੈ ਇਹ ਕਿੰਨੇ ਕਿਹੜਾ ਬਣੂਗਾ? ਨਿਊਨ ਕੋਣ, ਸਮਕੋਣ, ਅਧਿ ਕੋਣ ਜਾਂ ਸਰਲ ਕੋਣ? ਜਦੋਂ ਦੋ ਸਿੱਧਾ ਜਿਹੜਾ ਇੱਕ ਸੌ ਅੱਸੀ ਡਿਗਰੀ ਦਾ ਕੋਣ ਹੁੰਦਾ ਹੈ ਪਿਆਰੇ ਬੱਚਿਓ, ਉਹ ਹੁੰਦਾ ਹੈ ਇੱਕ ਸੌ ਅੱਸੀ ਡਿਗਰੀ ਦਾ, ਜਿਹਨੂੰ ਅਸੀਂ ਕਹਿੰਦੇ ਹਾਂ ਸਰਲ ਕੋਣ। ਤੇ ਇਹਦਾ ਡੀ ਉੱਤਰ ਹੈ ਜਿਹੜਾ ਉਹ ਸਹੀ ਉੱਤਰ ਹੈ, ਸਰਲ। ਅਗਲਾ ਸਵਾਲ ਹੈ, ਪੀ ਕਿਊ ਆਰ ਅਤੇ ਐਸ ਦੁਆਰਾ ਐਸ ਦੁਆਰਾ ਹੱਲ ਕੀਤੇ ਗਏ ਪ੍ਰਸ਼ਨਾਂ ਦੀ ਸੰਖਿਆ ਨੂੰ ਦੰਡ ਗ੍ਰਾਫ ਦੁਆਰਾ ਦਰਸਾਇਆ ਗਿਆ ਹੈ, ਠੀਕ ਹੈ। ਤੇ ਆਪਾਂ ਨੇ ਪਤਾ ਲਗਾਉਣਾ ਹੈ ਕਿਊ ਅਤੇ ਆਰ ਨੇ ਮਿਲ ਕੇ ਕਿੰਨੇ ਪ੍ਰਸ਼ਨ ਪੀ ਅਤੇ ਐਸ ਤੋਂ ਜਿਹੜੇ ਆ ਵੱਧ ਹੱਲ ਕੀਤੇ ਨੇ। ਸਾਨੂੰ ਪ੍ਰਸ਼ਨ ਦਿੱਤੇ ਨੇ ਇੱਕ ਪਾਸੇ, ਤਾਂ ਸਭ ਦੇਖ ਲੈਂਦੇ ਹਾਂ ਕਿਊ ਤੇ ਆਰ ਦੇ। ਕਿਊ ਨੇ ਹੱਲ ਕੀਤੇ ਛੇ ਤੇ ਆਰ ਨੇ ਹੱਲ ਕੀਤੇ ਦਸ, ਦਸ ਤੇ ਛੇ ਸੋਲਾਂ ਪ੍ਰਸ਼ਨ ਦੋਵਾਂ ਨੇ ਹੱਲ ਕੀਤੇ। ਤੇ ਫਿਰ ਆਪਾਂ ਦੇਖ ਲੈਂਦੇ ਹਾਂ ਪੀ ਅਤੇ ਐਸ ਦੇ। ਪੀ ਨੇ ਹੱਲ ਕੀਤੇ ਚਾਰ ਤੇ ਐਸ ਨੇ ਹੱਲ ਕੀਤੇ ਅੱਠ, ਇਹਨੇ ਕੀਤੇ ਬਾਰਾਂ। ਤਾਂ ਫਿਰ ਕਿੰਨੇ ਕਿਊ ਤੇ ਆਰ ਨੇ ਕਿੰਨੇ ਵੱਧ ਕੀਤੇ? ਆਪਾਂ ਇਹਨੂੰ ਘਟਾ ਕਰ ਲੈਂਦੇ ਹਾਂ, ਸੋਲਾਂ ਦੇ ਵਿੱਚੋਂ ਬਾਰਾਂ ਘਟਾਏ, ਚਾਰ ਸਵਾਲ ਆ ਜਿਹੜੇ ਉਹਨਾਂ ਨੇ ਹੱਲ ਕੀਤੇ ਆ। ਇਹ ਉੱਤਰ ਹੈ ਜਿਹੜਾ ਸਾਡਾ ਉਹ ਸਹੀ ਉੱਤਰ ਹੈ।
ਸ਼ੁਕਰੀਆ।